ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਆਪਾਂ ਲੋਕਲ ਵੀਡੀਓ ਤੁਹਾਨੂੰ ਫੇਰ ਦਿਖਾਉਣ ਲੱਗੇ, ਘਰ ਦੀ ਝੋਟੀ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ ਜਾਂ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ ਉਹ ਵੀ ਬਾਈ ਜੀ ਤੋਂ ਪੁੱਛਾਂਗੇ। ਗੱਲਬਾਤ ਕਰਾਵਾਂਗੇ, ਨਾਮ ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ। ਚੰਗੇ ਦੁੱਧ ਵਾਲੀ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਤਾਂ ਮੁੰਡੇ ਤੋਂ ਲੈ ਲਓ।
ਬੋਲੀ। ਨੰਬਰ ਹੈਗਾ ਜੀ 70097 80742, ਆਹ ਨੰਬਰ ਆ। ਬਾਕੀ ਫੋਨ ਤੇ ਵੀ ਦਿਖਾਇਆ ਵਾ ਤੇ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਤੇ ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣਾ ਬੋਲ ਦਈਏ ਜੀ ਪਿੰਡ।
ਪਿੰਡ ਸਹਿਣਾ ਜੀ।
ਪਿੰਡ ਸਹਿਣਾ ਆ ਗਿਆ, ਮਤਲਬ ਜਟਾਣੇ ਕੋਠਿਆਂ ਨੂੰ ਜਿਹੜਾ।
ਹਾਂ, ਇਹ ਰੋਡ ਮੱਲੀਆਂ ਵਾਲਾ ਪੈ ਜਾਂਦਾ ਜੀ। ਹਾਂ, ਜਟਾਣੇ ਕੋਲ।
ਓਕੇ ਜੀ। ਤੇ ਮੰਡੀ ਦੇ ਕੋਲੋਂ ਮੁੜਦਾ ਹਨਾ ਇਧਰ?
ਹਾਂ ਹਾਂ, ਮੰਡੀ ਦੇ ਕੋਲ।
ਠੀਕ ਹੈ ਜੀ।
ਹਾਂ
ਕੋਈ ਵੀ ਵੀਰ, ਕਿਉਂਕਿ ਉਲਝਣ ਪੈ ਜਾਂਦੀ ਘਰ ਦੀ ਹੈ ਨਾ ਮੁੜ ਕੇ।
ਹਾਂਜੀ, ਉਲਝਣ ਦਾ ਨਹੀਂ ਪੈ ਜਾਂਦਾ, ਰਾਹ ਐਡਰੈਸ ਸਹੀ ਦੱਸਿਆ ਜਾਵੇ ਫਿਰ ਵਧੀਆ।
ਤੇ ਓਕੇ, ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਪਿੰਡ ਆਪਣਾ ਆ ਗਿਆ ਸਹਿਣਾ ਜੀ।
ਹਾਂ, ਤਾਪਾ, ਪਿੰਡ ਸਹਿਣਾ,
ਓਕੇ, ਨਜ਼ਦੀਕ ਆਪਣੇ ਇਧਰਲੇ ਪਾਸੇ ਭਦੌੜ ਆ ਗਿਆ, ਇਧਰਲੇ ਪਾਸੇ ਪੱਖੋ ਕੈਂਚੀਆਂ।
ਪੱਖੋ ਕੈਂਚੀਆਂ ਵਿਚਾਲੇ ਆ ਗਿਆ ਪਿੰਡ ਆਪਣਾ।
ਓਕੇ ਜੀ। ਤੇ ਪਸ਼ੂ ਆਪਣੇ ਕੋਲ 4-5 ਕੁ ਹੋਰ ਆ ਹਨਾ, ਨੀਲੀ ਰਾਵੀ ਦੇ ਵੀ ਆ ਤੇ ਮੋਹਰਾ ਨਸਲ ਦੇ ਵੀ ਆ, ਤੇ ਆ ਵੱਡੀ ਮੱਝ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ,
ਤੇ ਜਿਹੜੀ ਹੁਣ ਆਪਾਂ ਝੋਟੀ ਦੇਖੀ ਜਾਂਦੇ ਆ, ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਆ ਜੀ।
ਓਕੇ, ਘਰ ਦੀ ਝੋਟੀ ਆ ਗਈ। ਕਿਹੜੇ ਸੂਏ ਸੂੰਦੀ ਆ ਜੀ ਹੁਣ ਇਹ?
ਇਹ ਤੀਜੇ ਸੂਏ ਸੂੰਦੀ ਆ ਬਾਈ ਰਹੀ ਨਾਲ।
ਤੀਜੇ ਸੂਏ ਸੂੰਦੀ ਆ।
ਹਾਂ,
ਪਹਿਲੇ ਤੇ ਦੂਜੇ ਦਾ ਦੁੱਧ ਕਿੰਨਾ ਕੱਢਿਆ ਵਾ ਜੀ?
ਦੁੱਧ ਬਸ 14, ਬਸ ਐਤਕੀ ਮੰਨ ਲਓ ਵੀ ਹੁਣ ਤਿਆਰੀ ਚੰਗੀ ਆ ਵੀ ਦੁੱਧ 15 ਕਰ ਦਊਗੀ, ਬਾਹਲਾ ਨਹੀਂ।
ਬਾਕੀ ਜਿਹੜੀ ਇਹਦੀ ਜਾਤ ਆ ਹਨਾ, ਜਾਤ ਪਿਓਰ ਮੋਹਰਾ ਚ ਆ ਗਈ।
ਹਾਂ ਹਾਂਜੀ ਹਾਂਜੀ, ਪੂਛ ਪਾ ਜੱਟ ਬਲੈਕ ਆ ਜੀ ਐਨ ਜਮਾ।
ਆਹ ਦੇਖੋ ਪੂਛ ਦੇ ਵਿੱਚ।
ਹਾਂ, ਦਿਨ ਤਾਂ ਬਸ 5-7 ਕੁ ਦਿਨ ਹੀ ਲਊ ਜੀ।
ਓਕੇ, ਤੇ ਦਿਨ ਕਿੰਨੇ ਬਾਕੀ ਹੈ ਜੀ? ਇੱਕ ਗੱਲ ਹੋਰ ਦੱਸ ਦਿਓ, ਦੁੱਧ ਲੰਮਾ ਸਮਾਂ ਦਿੱਤਾ, ਮਰਜ਼ੀ ਨਾਲ ਛੱਡੀ?
ਹਾਂ ਹਾਂ, ਦੁੱਧ ਤਾਂ ਹੀ ਲੰਮਾ ਸਮਾਂ, ਕੋਈ ਹੋਰ ਵੀ ਕੋਈ ਦਿੱਕਤ ਨਹੀਂ, ਕੋਈ ਕਾਸੇ ਦੀ ਵੀ, ਕੋਈ ਭਾਰ ਦੀ, ਕੋਈ ਹੋਰ ਵੀ।
ਓਕੇ ਜੀ, ਓਕੇ ਓਕੇ ਜੀ।
ਹਾਂ,
ਖੋਲੋ ਜੀ, ਤੋਰਾ ਕਰਾਈਏ ਚੈੱਕ। ਪੂਰੀ ਚੰਗੀ ਹੈ ਜੀ, ਕੱਦ ਕਾਠ ਸਾਈਜ਼ ਵਧੀਆ ਹੈਗਾ। ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ, ਪਿਓਰ ਜੈਡ ਬਲੈਕ। ਠੀਕ ਹੈ ਜੀ। ਪੂਛ ਦੇ ਵਿੱਚ ਦੋ ਕਵਾਲ ਵੀ ਇਹਦੇ ਚਿੱਟੇ ਨਹੀਂ ਤੁਹਾਨੂੰ ਥਿਆਉਣੇ।
ਦੋ ਵੀ ਨਹੀਂ। ਬਸ ਪੁੱਤ,
ਲੈ ਚਲੋ ਜੀ, ਤੋਰਾ ਤਾਰਾ ਸਮਾਰ ਕੇ ਕਰਾ ਦਈਏ ਚੈੱਕ। ਤੇ ਹੁਣ ਕਿੰਨੇ ਦਿਨ ਲੈ ਜੂ ਜੀ ਇਹ?
ਬਸ 5-4 ਕੁ ਦਿਨ ਰਹਿੰਦੇ ਜੀ ਦੇ ਬਸ, ਵੱਧ ਤੋਂ ਵੱਧ ਹਫ਼ਤਾ, ਬਸ ਹਫ਼ਤੇ ਦੇ ਵਿੱਚ ਵਿੱਚ ਮੰਨ ਲਓ ਵੀ ਸੂ ਪੈਣਾ।
ਓਕੇ, 5 ਤੋਂ 4 ਦਿਨ ਝੋਟੀ ਨੇ ਸੂ ਪੈਣਾ। ਠੀਕ ਹੈ ਜੀ। ਥਣ ਲੇਵੇ ਦੀ ਪੂਰੀ ਸਾਫ਼, ਬਾਕੀ ਕੁਆਲਿਟੀ ਪੂਰੀ ਚੰਗੀ, ਦੁੱਧ ਨੂੰ ਚੰਗੀ ਰਹਿਣਾ। ਠੀਕ ਹੈ ਜੀ, ਮੋੜ ਲਿਓ ਦੁੱਧ।
ਝਾਲਰ ਝੂਲਰ ਜੀ ਐਵੇਂ ਕਹਿ ਦਈਏ ਭੋਰਾ ਵੀ ਨਹੀਂ।
ਹਾਂ, ਹੈ ਨਹੀਂ ਛਾਤੀ ਛੂਤੀ ਜਮੀ ਦਿਸੀ ਜਾਂਦੀ ਆ।
ਹਾਂ,
ਬਾਕੀ ਇਹੋ ਜਿਹੀਆਂ ਝੋਟੀਆਂ ਦੁੱਧ ਕੱਢਦੀਆਂ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਬਾਕੀ ਪਤਲੇ ਪਿੰਡੇ ਲੈ ਚਲੋ ਜੀ, ਦਿਸੀ ਜਾਂਦੀ ਆ ਵੀਰੇ।
ਪਤਲੇ ਪਤਲੇ ਪਿੰਡੇ ਦੀ ਆ ਬਾਈ, ਬੁੱਢੇ ਹੈ ਜੁੰਡੀ ਜਿੱਥੋਂ ਮਰਜ਼ੀ ਆ ਭਰ ਲਾ, ਪਤਲੇ ਪਿੰਡੇ ਦੀ।
ਬਾਕੀ ਤਾਂ ਐ ਪਈ ਆ ਸੂਪ ਵਰਗੇ ਕਾਲੀ ਹਨਾ। ਆਹ ਦੇਖੋ ਫੇਸ ਇੱਕ ਨੰਬਰ। ਬਾਕੀ ਸਾਰਾ ਕੁਛ ਇਹਦਾ ਰੀਜਨਲ ਆ, ਸਿੰਗ ਸੁੰਗ ਤੇ ਸੂਆ ਵੀ ਜਮਾਂ ਤੀਜਾ ਰੀਜਨਲ ਹਨਾ।
ਤੀਜਾ ਜੀ, ਤੀਜਾ ਤੀਜਾ ਜਾਂ ਆਪਾਂ ਕੋਈ ਇਹੋ ਜਿਹਾ ਨਹੀਂ ਹਨਾ ਵੀ ਦਿੱਕਤ ਆਉਂਦਾ ਵੀ ਆਪਣਾ ਕੋਈ ਬਾਹਰ ਦਾ।
ਓਕੇ ਜੀ, ਲੈ ਚਲੋ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ। ਕਿੰਨੇ ਕੁ ਦਿਨ ਦੱਸਿਆ ਜੀ ਬਾਕੀ?
ਬਸ ਹਫ਼ਤੇ ਦੇ ਵਿੱਚ ਵਿੱਚ ਸੂ ਪੈਣਾ ਜੀ।
ਓਕੇ, ਲੈ ਚਲੋ। ਚੰਗੀ ਹੈ ਜੀ, ਪਿਓਰ ਜੈਡ ਬਲੈਕ ਆ।
ਬਾਕੀ ਦੀ ਗੱਲ ਫਿਰ ਧਾਰ ਧੂਰ ਦੀ ਓਕੇ ਆ ਇਹ?
ਓਕੇ ਆ ਜੀ, ਓਕੇ ਆ, ਕੋਈ ਭਾਰ ਆ, ਕੋਈ ਟਹਿਣ, ਕੋਈ ਸਰਲਾ, ਕੋਈ ਛਿੱਟਾ, ਜਮਾ ਗਾਰੰਟੀ ਆ ਜੀ।
ਤੇ ਇੱਕ ਗੱਲ ਹੋਰ ਦੱਸ, ਭਾਰ ਪਿੱਛਾ ਸਭ ਓਕੇ?
ਨਾ ਓਕੇ ਆ ਜੀ, ਓਕੇ ਓਕੇ ਆ ਨਾ।
ਓਕੇ, ਸਾਈਜ਼ ਫੁੱਲ ਮਾਰ ਕੇ ਮੰਨ ਕੇ ਆਇਓ ਜੀ।
ਹਾਂ, ਪਤਲੇ ਪਿੰਡੇ ਦੀ ਆ ਜੀ।
ਤੇ ਬਰੀਡ ਚੰਗੀ ਤਿਆਰ ਇਹਨੇ ਕਰਨੀ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਟੀਕੇ ਦਾ ਕੋਈ ਪਤਾ ਹੈਗਾ ਕਿਹੜਾ ਲਵਾਇਆ ਵਾ?
ਨਹੀਂ, ਟੀਕਾ ਦਾ ਸਰਕਾਰੀ ਭਰਾਇਆ ਵਾ ਜੀ, ਵਧੀਆ।
ਵਰਤਦੇ ਚੰਗਾ ਹੀ ਆ।
ਹਾਂ ਹਾਂ।
ਚਲੋ ਜੀ, ਹੋਰ ਤਾਂ ਆਪਾਂ ਸਾਰਾ ਕੁਝ ਦਿਖਾਤਾ, ਡਿਮਾਂਡ ਦੱਸ ਦਿਓ ਸਹੀ ਜੀ ਬਸ ਇਹਦੀ।
1,40,000 ਮੰਗਦੇ ਆ ਜੀ।
ਤੇ ਦੇਣੀ ਕਿੰਨੇ ਦੀ ਆ?
ਬਸ ਕੋਈ ਨਹੀਂ, 5-4 ਹਜ਼ਾਰ ਹੋਰ ਘੱਟ ਜਾਂਗੇ।
ਠੀਕ ਹੈ, ਚਲੋ ਮੌਕੇ ਤੇ ਹੋ ਜਾਣਾ ਹਨਾ, ਮੌਕੇ ਤੇ ਮਾਨਤਾਨ ਹੋ ਜਾਣਾ ਜ਼ਰੂਰ ਤੁਹਾਡਾ।
ਹਾਂਜੀ ਹਾਂਜੀ, ਮੌਕੇ ਤੇ ਮਾਨ ਤਾਨ ਕਰਾਂਗੇ। ਹਾਂ ਹਾਂ।
ਤੇ ਰੇਟ ਬਾਈ ਦਾ ਵੈਸੇ ਝੋਟੀ ਦੇ ਹਿਸਾਬ ਨਾਲ ਜਾਇਜ਼ ਆ, ਕਿਉਂਕਿ ਬਰੀਡ ਵਾਲੀ ਹੈ ਝੋਟੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਾਰ ਚੁਫੇਰੇ ਚਾਰੇ ਪੱਲਿਆਂ ਦੀ ਪੂਰੀ ਹਨਾ, ਚਾਰੇ ਪੱਲਿਆਂ ਦੀ ਪੂਰੀ ਹੈ ਝੋਟੀ।
ਹਾਂਜੀ ਹਾਂਜੀ ਹਾਂਜੀ।
1,40,000 ਜਿਹੜੀ ਡਿਮਾਂਡ ਹੈਗੀ, ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ ਤੇ ਜ਼ਰੂਰ ਤੁਹਾਡੇ ਨਾਲ ਮਾਨਤਾਨ ਹੋਣਾਗਾ, ਖੁੱਲਾ ਮਾਨਤਾਨ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਅਗਲੇ ਵੱਲੋਂ ਕਰੀ ਗਈ ਡਿਮਾਂਡ ਹੁੰਦੀ ਹੈਗੀ ਤੇ ਸੌਦਾ ਜੋ ਤੁਸੀਂ ਫੋਨ ਲਾਓਗੇ ਜ਼ਰੂਰ ਹੋਊਗਾ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਚੈੱਕ ਕਰਾਤੀ, ਪਿੰਡ ਸਹਿਣੇ ਤੋਂ ਵੀਡੀਓ ਬਣਾ ਕੇ ਹਟਿਆ ਜੀ। ਕੁਆਲਿਟੀ ਚੰਗੀ ਆ, ਬਾਕੀ ਤਸੱਲੀ ਤੁਸੀਂ ਆਪਦੀ ਆਪ ਕਰਨੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।